ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਂਦੇ ਆ ਜੀ ਡਿਜਾਇਨ ਆਪਾਂ। ਆਪਾਂ ਸਿਲਾਈ ਤੇ 31 ਕੁੰਡੇ ਲਏ ਨੇ ਜੀ। ਦੋ ਸਲਾਈਆਂ ਪੁੱਠੀਆਂ ਬਣਾ ਕੇ ਆਪਾਂ ਨੇ ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ। ਹੁਣ ਆਪਾਂ ਡਿਜਾਇਨ ਸ਼ੁਰੂ ਕਰਦੇ ਹਾਂ ਜੀ। ਇੱਕ ਕੁੰਡਾ ਉਤਾਰ ਲਿਆ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ, ਦੋ। ਧਾਗਾ ਅੱਗੇ ਲੈ ਕੇ ਆਵਾਂਗੇ ਜੀ। ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇਹ ਆਪਣੇ ਦੋ ਪੁੱਠੇ ਕੁੰਡੇ ਗੈਪ ਵਾਸਤੇ ਨੇ ਆਪਣੇ। ਇੱਕ ਡਿਜਾਇਨ ਬਣ ਗਿਆ ਜੀ ਆਪਣਾ। 2, 4, 6 ਤੇ 8 ਕੁੰਡਿਆਂ 'ਚ ਡਿਜਾਇਨ ਬਣਦਾ ਜੀ। ਫਿਰ ਆਪਣੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ, ਦੋ। ਧਾਗਾ ਅੱਗੇ ਕਰਕੇ ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 2, 3, 4। ਧਾਗਾ ਪਿੱਛੇ ਕਰਾਂਗੇ ਜੀ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ। ਦੋ ਡਿਜਾਇਨ ਬਣ ਗਏ ਜੀ ਆਪਣੇ। ਹੁਣ ਗੈਪ ਵਾਸਤੇ ਪਾਵਾਂਗੇ ਦੋ ਕੁੰਡੇ ਪੁੱਠੇ ਜੀ। ਫਿਰ ਆਪਣਾ ਡਿਜਾਇਨ ਬਣੂਗਾ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ 1, 2, 3, 4। ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਹੋਰ ਬਣਾ ਲਾਂਗੇ ਜੀ, ਘੱਟ ਰਹਿ ਗਿਆ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਧਾਗਾ ਅੱਗੇ ਕਰਕੇ ਹੁਣ ਆਪਾਂ ਪੁੱਠੀ ਸਿਲਾਈ ਤੇ ਆ ਗਏ ਜੀ। ਪੁੱਠੀ ਸਿਲਾਈ ਆਪਾਂ ਸਾਰੀ ਪੁੱਠੀ ਬੁਣਾਂਗੇ ਜੀ। ਸਾਰੀ ਸਿਲਾਈ ਆਪਾਂ ਪੁੱਠੀ ਬਣਾਵਾਂਗੇ। ਬਹੁਤ ਈਜੀ ਡਿਜ਼ਾਈਨ ਹੈ ਜੀ।
ਬਾਕੀ ਮੇਰੀਆਂ ਭੈਣਾਂ ਡਿਜਾਇਨ ਪਸੰਦ ਕਰਦੀਆਂ ਨੇ ਜੀ, ਵੀਡੀਓ ਦੇਖਦੀਆਂ ਨੇ, ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਚਾਰ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ 2, 3, 4, ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ, ਇੱਕ ਕੁੰਡਾ ਪੁੱਠਾ ਬੁਣਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ 'ਚ ਆਪਣਾ ਕੋਈ ਡਿਜਾਇਨ ਨਹੀਂ ਬਣਨਾ, ਸਾਰੇ ਪੁੱਠੇ ਪੁੱਠੇ ਕੁੰਡੇ ਬੁਣਾਂਗੇ ਜੀ ਆਪਾਂ। ਸਾਰੀ ਸਿਲਾਈ ਪੁੱਠੀ ਬਣਾਵਾਂਗੇ ਜੀ। ਬਹੁਤ ਹੀ ਸੌਖੇ ਤਰੀਕੇ ਨਾਲ ਬਣਦਾ ਜੀ ਡਿਜਾਇਨ। ਲਓ ਜੀ, ਆਪਣੀ ਸਿਲਾਈ ਪੁੱਠੀ ਬਣ ਗਈ। ਹੁਣ ਫਿਰ ਆਪਾਂ ਸਿੱਧੀ ਸਿਲਾਈ ਤੇ ਆ ਗਏ। ਸਿੱਧੀ ਸਿਲਾਈ ਫਿਰ ਆਪਾਂ ਇੱਕ ਕੁੰਡਾ ਉਤਾਰ ਲਿਆ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ।
ਇੱਕ, ਦੋ, ਦੋ, ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਫਿਰ ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇੱਕ, ਦੋ, ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਚਾਰ ਕੁੰਡੇ ਪੁੱਠੇ ਬੁਣਾਂਗੇ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਹੁਣ ਆਪਾਂ ਪੁੱਠੀ ਸਿਲਾਈ ਤੇ ਆ ਗਏ ਜੀ। ਪੁੱਠੀ ਸਿਲਾਈ ਆਪਣੀ ਪੁੱਠੀ ਬਣੂਗੀ ਜੀ ਸਾਰੀ। ਪੁੱਠੇ ਸਿੱਧੇ ਕੁੰਡਿਆਂ ਦੀ ਡਿਜਾਇਨ ਹੈ ਜੀ, ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦਾ ਜੀ। ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਆਪਾਂ ਗਏ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਫੇਰ ਆਪਾਂ ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ, ਇੱਕ, ਦੋ, ਫਿਰ ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ। ਆਹ ਲਓ ਜੀ, ਆਪਾਂ ਨੇ ਪੁੱਠੀ ਸਿਲਾਈ ਬਣਾ ਲਈ ਜੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਹੁਣ ਆਪਣਾ ਡਿਜਾਇਨ ਬਣੂਗਾ ਜੀ। ਆਪਾਂ ਨੇ ਚਾਰ ਲਾਈਨਾਂ ਬਣਾ ਲਈਆਂ ਜੀ ਪੁੱਠੀਆਂ ਪੁੱਠੀਆਂ ਸਿਲਾਈਆਂ ਦੀਆਂ।
ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਇਹ ਕੁੰਡੇ ਬਦਲਾਂਗੇ ਆਪਾਂ ਬਸ। ਇਹ ਦੋ ਕੁੰਡੇ ਆਪਾਂ ਅੱਗੇ ਲਿਆਵਾਂਗੇ ਜੀ, ਦੋ ਕੁੰਡੇ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ। ਚਾਰ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ। ਫਿਰ ਆਪਾਂ ਇਹ ਵਾਲੇ ਕੁੰਡੇ ਅੱਗੇ ਲਿਆਵਾਂਗੇ ਜੀ। ਇਹ ਦੋ ਕੁੰਡੇ ਆਪਾਂ ਪਿੱਛੇ ਲੈ ਜਾਵਾਂਗੇ ਜੀ। ਫਿਰ ਆਪਾਂ ਇਹ ਕੁੰਡੇ ਚਾਰ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਣਾ ਇੱਧਰ ਬਣੂਗਾ ਜੀ ਡਿਜਾਇਨ। ਦੋ ਕੁੰਡੇ ਆਪਾਂ ਅੱਗੇ ਲਿਆਵਾਂਗੇ ਜੀ, ਦੋ ਕੁੰਡੇ ਪਿੱਛੇ ਲੈ ਜਾਵਾਂਗੇ ਜੀ। ਫਿਰ ਆਪਾਂ ਚਾਰ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ। ਫਿਰ ਇਹ ਕੁੰਡੇ ਆਪਾਂ ਬਦਲਾਂਗੇ ਜੀ। ਦੋ ਕੁੰਡੇ ਆਪਾਂ ਪਿੱਛੇ ਲੈ ਜਾਵਾਂਗੇ ਜੀ, ਦੋ ਕੁੰਡੇ ਅੱਗੇ ਲੈ ਕੇ ਆਵਾਂਗੇ ਜੀ। ਫਿਰ ਚਾਰੇ ਕੁੰਡੇ ਆਪਾਂ ਸਿੱਧੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡੇ ਅੱਗੇ ਲਿਆਵਾਂਗੇ ਜੀ, ਦੋ ਕੁੰਡੇ ਪਿੱਛੇ ਲੈ ਜਾਵਾਂਗੇ ਜੀ। ਦੋ ਚਾਰ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਇਹ ਕੁੰਡੇ ਪਿੱਛੇ ਲੈ ਕੇ ਜਾਵਾਂਗੇ ਜੀ, ਵਿੱਚ ਵਾਲੇ ਕੁੰਡੇ ਅੱਗੇ ਲਿਆਵਾਂਗੇ ਜੀ। ਫਿਰ ਆਪਾਂ ਚਾਰੇ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ। ਇੱਕ ਕੁੰਡਾ ਪੁੱਠਾ ਬੁਣਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਫਿਰ ਆਪਾਂ ਪੁੱਠੀ ਸਿਲਾਈ ਤੇ ਆ ਗਏ। ਪੁੱਠੀ ਸਿਲਾਈ ਫਿਰ ਆਪਣੀ ਪੁੱਠੀ ਬਣਨੀ ਹੈ ਜੀ। ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਪੁੱਠੀ ਸਿਲਾਈ ਬਣਾ ਲਈ ਜੀ ਆਪਾਂ ਨੇ। ਹੁਣ ਆਪਾਂ ਸਿੱਧੀ ਸਿਲਾਈ ਤੇ ਆ ਗਏ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਹੁਣ ਆਪਣਾ ਦੁਬਾਰੇ ਡਿਜਾਇਨ ਸ਼ੁਰੂ ਹੋ ਜਾਊਗਾ ਜੀ। ਧਾਗਾ ਅੱਗੇ ਕਰਕੇ ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਚਾਰ ਨਹੀਂ ਸੌਰੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਚਾਰ, ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ। ਪੁੱਠੀ ਸਿਲਾਈ ਆਪਣੀ ਪੁੱਠੀ ਬਣੂਗੀ। ਪੁੱਠੀ ਸਿਲਾਈ ਬਣ ਗਈ ਜੀ। ਹੁਣ ਆਪਾਂ ਸਿੱਧੀ ਸਿਲਾਈ ਤੇ ਆ ਗਏ। ਇੱਕ ਕੁੰਡਾ ਉਤਾਰ ਲਿਆ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਚਾਰ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਫਿਰ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਆਹ ਲਓ ਜੀ, ਆਪਾਂ ਨੇ ਬਣਾ ਲਈਆਂ ਜੀ ਇਹ ਚਾਰ ਸਿਲਾਈਆਂ ਤਾਂ ਇੱਧਰੋਂ ਬਣਦੀਆਂ ਨੇ ਜੀ ਸਿੱਧੇ ਪਾਸੇ ਤੋਂ, ਚਾਰ ਸਿਲਾਈਆਂ ਪੁੱਠੇ ਪਾਸੋਂ, ਅੱਠ ਸਿਲਾਈਆਂ 'ਚ ਡਿਜਾਇਨ ਬਣਦਾ ਜੀ ਆਪਣਾ। ਚਾਰ ਵੱਟਾਂ ਬਣਾਉਣੀਆਂ ਹੁੰਦੀਆਂ ਨੇ ਇਹ। ਹੁਣ ਆਪਣਾ ਡਿਜਾਇਨ ਬਣੂਗਾ ਜੀ। ਬਾਕੀ ਤਾਂ ਸਾਰੇ ਪੁੱਠੇ ਕੁੰਡਿਆਂ ਦੇ ਪੁੱਠੇ ਹੀ, ਸਿੱਧੇ ਕੁੰਡਿਆਂ ਦੇ ਸਿੱਧੇ, ਐਵੇਂ ਬਣਦੇ ਨੇ ਸਿਲਾਈਆਂ ਜੀ।
ਹੁਣ ਆਪਣਾ ਡਿਜਾਇਨ ਬਣਨਾ ਜੀ। ਫਿਰ ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਡਿਜਾਇਨ ਵੀ ਬਿਲਕੁਲ ਆਸਾਨ ਹੈ ਜੀ, ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਜੀ। ਦੋ ਕੁੰਡੇ ਪਿੱਛੇ ਲੈ ਕੇ ਆਵਾਂਗੇ, ਇੱਕੇ ਸਿਲਾਈ ਦਾ ਡਿਜਾਇਨ ਹੈ ਜੀ ਇਹ। ਦੋ ਕੁੰਡੇ ਅੱਗੇ ਲਿਆਵਾਂਗੇ ਜੀ ਤੇ ਚਾਰ ਕੁੰਡਿਆਂ ਨੂੰ ਆਪਾਂ ਸਿੱਧੇ ਬੁਣਾਂਗੇ ਜੀ। ਦੋ, ਤਿੰਨ, ਚਾਰ। ਫਿਰ ਆਪਾਂ ਇਹ ਦੋ ਕੁੰਡੇ ਅੱਗੇ ਲਿਆਵਾਂਗੇ ਜੀ, ਦੋ ਕੁੰਡੇ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ। ਚਾਰ ਕੁੰਡੇ ਸਿੱਧੇ ਬੁਣਾਂਗੇ ਜੀ। 1, 2, 3, 4। ਫਿਰ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਇਹ ਵਾਲੇ ਕੁੰਡੇ ਅੱਗੇ ਲਿਆਵਾਂਗੇ ਜੀ, ਦੋ ਦੋ ਕੁੰਡੇ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ। ਚਾਰੇ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਚਾਰੇ ਕੁੰਡੇ ਆਪਾਂ ਸਿੱਧੇ ਬੁਣ ਲਾਂਗੇ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਡਿਜਾਇਨ ਬਣਾਵਾਂਗੇ ਜੀ। ਦੋ ਕੁੰਡੇ ਆਪਾਂ ਅੱਗੇ ਲਿਆਵਾਂਗੇ ਜੀ, ਦੋ ਕੁੰਡੇ ਪਿੱਛੇ ਲੈ ਕੇ ਜਾਵਾਂਗੇ ਜੀ। ਚਾਰੇ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਸਿੱਧੇ ਕੁੰਡੇ ਆਪਾਂ ਅੱਗੇ ਲਿਆਵਾਂਗੇ ਜੀ, ਪੁੱਠੇ ਕੁੰਡਿਆਂ ਨੂੰ ਪਿੱਛੇ ਲੈ ਕੇ ਜਾਵਾਂਗੇ ਜੀ। ਚਾਰੇ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਇਹ ਪੁੱਠੀ ਸਿਲਾਈ ਆਪਣੀ ਪੁੱਠੀ ਬਣੂਗੀ। ਆ ਦੇਖੋ ਜੀ, ਦੋ ਡਿਜਾਇਨ ਬਣ ਕੇ ਤਿਆਰ ਹੋ ਗਏ ਜੀ ਆਪਣੇ। ਕਿੰਨਾ ਸੋਹਣਾ ਡਿਜਾਇਨ ਬਣ ਕੇ ਤਿਆਰ ਹੋਇਆ, ਬਿਲਕੁਲ ਆਸਾਨ ਡਿਜਾਇਨ ਹੈ ਜੀ। ਬਣਾਓ ਜੀ ਤੁਸੀਂ ਆਪਣੀ ਕੋਟੀ ਸਵਾਟਰ ਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਹੁਣ ਤੁਸੀਂ ਪਹਿਲਾਂ ਆਪਣਾ ਬਲਾਊਜ਼ ਵੀ ਦੇਖੋ ਜੀ ਨਾਲ ਅੱਜ ਬਣਿਆ ਹੋਇਆ ਆਪਣੇ ਕੋਲ।
ਦੇਖੋ ਜੀ। ਚਲੋ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।